ਸਾਨੂੰ ਨਾ ਪਿੰਡ ਵਾਲਿਆਂ ਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਪਾਗਲ ਬਣਾਤਾ, ਪਾਗਲ। ਜੇ ਅਸੀਂ ਬੋਰੇ ਚੱਕਦੇ ਆ, ਸਾਨੂੰ ਅਸੀਂ ਸਾਡੇ ਬੋਰੇ ਸਾਡੇ ਬੋਰੇ ਸਾਨੂੰ ਨਹੀਂ ਚੱਕਦੇ।
ਠੀਕ ਆ, ਸਾਨੂੰ ਪਤਾ ਕਹਿੰਦਾ ਤੁਸੀਂ ਜਾਲ ਕਦੀ ਪਰਮਿਸ਼ਨ ਨਾਲ ਚੱਕਿਆ ਵਾ।
ਐਨਡੀਆਰਐਫ ਤੁਹਾਡੀ ਗੱਡੀ 'ਚ ਬੈਠੀ ਹੈ ਦੁਪਹਿਰ ਦੀ, ਅਸੀਂ ਖੁਦ ਦੇਖੀ ਆ। ਜੇ ਉਹਦਾ ਬੂਟ ਵੀ ਲਿਬੜਿਆ ਹੋਇਆ ਮੈਨੂੰ ਦਿਖਾ ਦਿਓ। ਭਰਾ, ਮੇਰੇ ਕੋਲ ਵੀਡੀਓ ਵੀ ਹੋਗੀ, ਤੁਹਾਡੀ ਆਰਮੀ ਵਾਲੇ ਨਾ ਐ ਬੈਠੇ ਆ। ਭਾਈਚਾਰਾ
ਸਾਡਾ ਇੱਕ ਮਰਲਾ ਜ਼ਮੀਨ ਦਾ ਨਹੀਂ ਹੈਗਾ ਉੱਥੇ। ਸਾਡੇ ਭੈਣ ਭਾਈ ਆ ਸਾਰੇ ਕਲੋਨੀ ਪਿੰਡ ਵਾਲੇ, ਅਸੀਂ ਨਾਲ ਆ ਇਹਨਾਂ ਦੇ ਨਾਲ ਹੈਗੇ ਆ, ਨਾਲ ਰਵਾਂਗੇ। ਠੀਕ ਆ ਜੀ।
ਜੀ, ਅਸੀਂ ਦੋ ਹਜ਼ਾਰ ਸਤਾਈ 'ਚ ਦੱਸਾਂਗੇ ਪੰਜਾਬ ਕੀ ਚੀਜ਼ ਆ, ਅਸੀਂ ਦੱਸਾਂਗੇ।
Punjab ਕੀ ਚੀਜ਼ ਆ।
ਦਿੱਕਤ ਆ ਰਹੀ ਹੈ। ਅਸੀਂ ਕਈ ਵਾਰੀ ਇੱਥੇ ਵੀ ਰਿਕੁਐਸਟ ਕਰ ਲਈ, ਪਿੰਡ ਵਾਲਿਆਂ ਨੂੰ ਵੀ ਰਿਕੁਐਸਟ ਕਰ ਲਈ ਕਿ ਤੁਸੀਂ ਇਹਨੂੰ ਕਲੀਅਰ ਕਰਾ ਦਿਓ ਰਸਤੇ ਨੂੰ। ਸਾਡੇ ਜਿਹੜੇ ਪਿੱਛੋਂ ਆਰਮੀ ਵਾਲਿਆਂ ਨੂੰ ਵੀ ਇੱਥੇ ਪਹੁੰਚਣ 'ਚ ਇੱਕ ਕਿਲੋਮੀਟਰ ਦਾ ਰਸਤਾ ਹੀ ਉਹਨਾਂ ਨੇ ਡੇਢ ਘੰਟੇ 'ਚ ਟਰੈਵਲ ਕੀਤਾ। ਅਸੀਂ ਵੇਟ ਕਰ ਰਹੇ ਹਾਂ ਕਿ ਥੋੜ੍ਹੇ ਥੋੜ੍ਹੇ ਲੋਕ ਘਟਣੇ ਸ਼ੁਰੂ ਹੋ ਜਾਣ, ਤਾਂ ਫਿਰ ਅਸੀਂ ਆਪਣੀਆਂ ਟੈਕਨੀਕਲ ਟੀਮਸ ਨਾਲ ਕੰਮ ਕਰਾ ਲਈਏ।
ਜਕਾਰਿਆਂ ਦੀ ਗੂੰਜ ਜਿਹੜੀ ਆ ਪੰਜਾਬ ਦੀ ਨੌਜਵਾਨੀ ਦੀ, ਦੇਖ ਸਕਦੇ ਹੋ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਇੱਕ ਪਾਸੇ ਜਕਾਰਿਆਂ ਦੀ ਗੂੰਜ ਲੱਗ ਰਹੀ ਆ ਤੇ ਦੂਜੇ ਪਾਸੇ ਪੂਰੇ ਜੋਸ਼ ਦੇ ਨਾਲ ਜਿਹੜਾ ਦਰਿਆ ਨੂੰ ਜਿਹੜਾ ਮੋੜਨ ਦੀਆਂ ਗੱਲਾਂ ਕਰ ਰਹੇ ਨੇ, ਦਰਿਆ ਨੂੰ ਨੱਕੇ ਲਾ ਰਹੇ ਨੇ। ਦੱਸ ਦਈਏ ਕਿ ਕਹਿੰਦੇ ਸੀ ਕਿ ਦਰਿਆਵਾਂ ਨੂੰ ਕਦੇ ਮੋੜਿਆ ਨਹੀਂ ਜਾਂਦਾ, ਚੱਲਦੇ ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ, ਪਰ ਪੰਜਾਬ ਦੇ ਸ਼ੇਰਾਂ ਦੇ ਵੱਲੋਂ ਦਿਖਾ ਦਿੱਤਾ ਗਿਆ। ਦੱਸ ਦਈਏ ਕਿ ਜਿਸ ਤਰ੍ਹਾਂ ਰਾਵੀ ਦਾ ਜਿਹੜਾ ਬੰਨ੍ਹ ਟੁੱਟਿਆ ਸੀ, ਉੱਥੇ ਜਿਹੜਾ ਦੋ ਕਿਲੋਮੀਟਰ ਲੰਬਾ ਜਿਹੜਾ ਬੰਨ੍ਹ ਹੈ ਉਹ ਪੰਜਾਬੀ ਸ਼ੇਰਾਂ ਦੇ ਵੱਲੋਂ ਮਾਰਿਆ ਗਿਆ, ਪੰਜਾਬ ਦੀ ਜਵਾਨੀ ਦੇ ਵੱਲੋਂ ਮਾਰਿਆ ਗਿਆ। ਤਾਂ ਹੁਣ ਸਤਲੁਜ ਤੇ ਖੜ੍ਹੇ ਹਾਂ, ਜਿਸ ਦੇ ਵਿੱਚ ਲਗਾਤਾਰ ਜਿਹੜੀ ਪਾਣੀ ਦਾ ਪੱਧਰ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ, ਪਾਣੀ ਦਾ ਵਹਾਅ ਜਿਹੜਾ ਲਗਾਤਾਰ ਵਾਧਾ ਨਜ਼ਰ ਆ ਰਿਹਾ। ਤਾਂ ਉੱਥੇ ਹੁਣ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰਾ ਖਤਰੇ ਦੇ ਜਿਹੜਾ ਮੌਤ ਦੇ ਮੂੰਹ ਦੇ ਵਿੱਚ ਖੜ ਕੇ ਜਿਹੜਾ ਉਹਨਾਂ ਦੇ ਵੱਲੋਂ ਇਹ ਜਿਹੜਾ ਜਾਲ ਬੰਨਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਦੇ ਵੱਲੋਂ ਗੱਟਿਆਂ ਦੇ ਵਿੱਚ ਗੱਟੇ ਨੇ ਜਿਹੜੇ ਉਹ ਇੱਕ ਲੋਹੇ ਦੇ ਜਾਲ ਦੇ ਵਿੱਚ ਪਾਏ ਜਾ ਰਹੇ ਨੇ, ਤਾਂ ਕਿ ਪੂਰੀ ਮਜ਼ਬੂਤੀ ਦੇ ਨਾਲ ਜਿਹੜਾ ਇਸ ਪਾਣੀ ਦਾ ਜਿਹੜਾ ਵਹਾਅ ਏ ਉਸ ਨੂੰ ਰੋਕਿਆ ਜਾਵੇ, ਕਿਉਂਕਿ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਇਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਉਸ ਹਿਸਾਬ ਦੇ ਨਾਲ ਜਿਹੜਾ ਲਗਾਤਾਰ ਪਾਣੀ ਦਾ ਪੱਧਰ ਵੀ ਵੱਧ ਰਿਹਾ ਤੇ ਇਸ ਦੀ ਜਿਹੜਾ ਵਹਾਅ ਏ ਉਹ ਵੀ ਦੁੱਗਣੀ ਸਪੀਡ ਦੇ ਨਾਲ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਇੱਥੋਂ ਹੀ ਇੱਥੋਂ ਹੀ ਜਿਹੜੀ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਖੁਰਨੀ ਸ਼ੁਰੂ ਹੋਈ ਸੀ, ਕਿਉਂਕਿ ਲਗਾਤਾਰ ਜਿਹੜਾ ਖੁਰ ਖੁਰ ਕੇ ਜ਼ਮੀਨ ਜਿਹੜੀ ਆ ਉਹ ਹੁਣ ਬਿਲਕੁਲ ਜਿਹੜਾ ਉਹ ਬੰਨ ਦੇ ਨਜ਼ਦੀਕ ਆ ਚੁੱਕਿਆ, ਬੰਨ ਦੇ ਨਾਲ ਵਹਿੰਦਾ ਹੋਇਆ ਸਤਲੁਜ ਜਿਹੜਾ ਉਹ ਦਿਖਾਈ ਦੇ ਰਿਹਾ। ਤਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਹੁਣ ਇਸ ਨੂੰ ਬੰਨ ਮਾਰਿਆ ਜਾ ਰਿਹਾ। ਪੰਜਾਬ ਦੀ ਨੌਜਵਾਨੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਪਹਿਲਾਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਪਿਛਲੇ ਕਈ ਕਿਲੋਮੀਟਰ ਤੋਂ ਜਿਹੜਾ ਇਸੇ ਤਰ੍ਹਾਂ ਜਿਹੜਾ ਬੰਨ ਮਾਰ ਕੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਲੁਧਿਆਣਾ ਤੇ ਹੋਰ ਮਾਲਵਾ ਏਰੀਆ ਜਿੰਨਾ ਵੀ ਆ ਉਸ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਆ, ਤਾਂ ਕਿ ਜਿਸ ਤਰ੍ਹਾਂ ਦੇ ਹਾਲਾਤ ਮਾਲਵੇ ਦੇ ਵਿੱਚ ਬਣੇ ਨੇ ਉਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਨਾ ਬਣ। ਜਿਸ ਹਿਸਾਬ ਦੇ ਨਾਲ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਤਾਂ ਪੰਜਾਬ ਦੀ ਨੌਜਵਾਨੀ ਦੇ ਵੱਲੋਂ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਬੰਦੇ ਨੇ ਕਿਹਾ ਸੀ ਵੀ ਕਹਿੰਦਾ ਜਾਲ ਨਹੀਂ ਜਾਲ। ਹੁਣ ਜਾਲ ਦੱਸ ਘਰ ਨੂੰ ਲੈ ਕੇ ਜਾਣੇ ਆ, ਉਹਦੇ ਤਾਂ ਲਾ ਨਹੀਂ ਦਿੱਤੇ ਜਾਲ ਇਹਨਾਂ ਨੇ।
ਬਾਈ ਜੀ ਗੱਲ ਸੁਣੋ ਮੇਰੀ, ਸਾਨੂੰ ਨਾ ਪਿੰਡ ਵਾਲਿਆਂ ਨੂੰ ਇਹਨਾਂ ਨੇ ਪ੍ਰਸ਼ਾਸਨ ਨਾਲ ਪਾਗਲ ਬਣਾਤਾ, ਪਾਗਲ। ਜੇ ਅਸੀਂ ਬੋਰੇ ਚੱਕਦੇ ਆ ਸਾਨੂੰ ਅਸੀਂ ਸਾਡੇ ਬੋਰੇ ਸਾਡੇ ਬੋਰੇ ਸਾਨੂੰ ਨਹੀਂ ਚੱਕੇ, ਸਾਡੀਆਂ ਜ਼ਮੀਨਾਂ ਦੀ ਬਰਬਾਦੀ ਪੈ ਗਈ।
ਬੰਦੇ ਨੇ ਸਾਨੂੰ ਰੋਕੇ ਜਾਲਾਂ ਤੋਂ, ਇਹ ਕਹਿੰਦਾ ਜਾਲ ਨਹੀਂ ਲੈ ਕੇ ਜਾਣੇ ਹੈਗੇ।
ਆ ਮੌਕੇ ਤੇ ਅਫਸਰ ਕਹਿੰਦਾ ਜਾਲ ਹੁਣ ਜਾਲ ਜਾਲੇ ਨੂੰ ਕਹਿ ਸਿਰ ਤੇ ਰੱਖ ਲੈ।
ਹੁਣ ਦੱਸ ਬੰਨ ਲੱਗ ਗਿਆ ਪਾਣੀ, ਅਸੀਂ ਅਸੀਂ ਜਾਲ ਘਰੇ ਲੈ ਕੇ ਚੱਲ ਗਏ, ਦੱਸੋ ਸਾਨੂੰ।
ਆ ਆ ਅਫਸਰ ਆ ਮੌਕੇ ਤੇ, ਇਹਦੀ ਇਹਦੀ ਐਡੂਕੇਸ਼ਨ ਕਰਾਓ ਇਸ ਬੰਦੇ ਨਾਲ ਚਲਾਓ।
ਇਹ ਕਹਿੰਦਾ ਕਿਹਦੀ ਪਰਮਿਸ਼ਨ ਹੈ ਚੱਕਿਆ?
ਬਾਈ ਹੱਥ ਨਹੀਂ ਲਾਉਣਾ ਤੈਨੂੰ, ਉਦੋਂ ਮੈਂ ਕਿਹਾ ਹੱਥ ਨਹੀਂ ਲਾਉਣਾ ਮੈਨੂੰ।
ਆ ਕਦੀ ਪਕੜਾ ਪੁੱਛ ਇਹਨੂੰ ਜਾਲ ਕਦ
ਨਹੀਂ ਇਹਨੂੰ ਪੁੱਛੋ ਯਾਰ ਬਾਈ।
ਮੈਂ ਦੱਸ ਦਿੰਦਾ।
ਇਹ ਕਿੱਧਰ ਉਹਦੇ ਕਿ ਚਲ ਗਿਆ ਨਾ
ਉਹ ਹੁਣ ਨਹੀਂ ਆਣਾ ਬਾਈ ਇਹ, ਠੀਕ ਆ। ਸਾਨੂੰ ਪਤਾ ਕਹਿੰਦਾ ਤੁਸੀਂ ਜਾਲ ਕਿਹਦੀ ਪਰਮਿਸ਼ਨ ਨਾਲ ਚੱਕਿਆ ਵਾ, ਦੱਸੋ।
ਬਾਈ, ਇਹਨਾਂ ਸਾਨੂੰ ਪਾਗਲ ਬਣਾਤਾ, ਸਾਡਾ ਪਿੰਡ ਉੱਜੜ ਚੱਲਿਆ।
ਪਾਗਲ ਆ ਯਾਰ ਇਹ।
ਪ੍ਰਸ਼ਾਸਨ ਨੇ ਵੀਰੇ ਹੱਥ ਨਹੀਂ ਆਇਆ ਕੋਈ ਸਾਹਿਬ ਨਹੀਂ
ਆ ਹੁਣ ਪਾਣੀ ਬੰਨ੍ਹ ਦੇ ਨਾਲ ਲੱਗ ਗਿਆ ਵਾ ਫੇਰ।
ਐਨਡੀਆਰਐਫ ਤੁਹਾਡੀ ਗੱਡੀ 'ਚ ਬੈਠੀ ਆ ਦੁਪਹਿਰ ਦੀ, ਅਸੀਂ ਖੁਦ ਦੇਖੀ ਆ। ਜੇ ਉਹਦਾ ਬੂਟ ਵੀ ਲਿਬੜਿਆ ਹੋਇਆ ਮੈਨੂੰ ਦਿਖਾ ਦਿਓ, ਦਿਖਾ ਦਿਓ।
ਉੱਪਰ
ਐਨਡੀਆਰਐਫ ਵੀਰੇ ਗੱਡੀ 'ਚ ਬੈਠੀ ਆ ਦੁਪਹਿਰ ਦੀ, ਅਸੀਂ ਖੁਦ ਦੇਖੀ ਆ। ਸਾਡਾ ਤੁਹਾਡੀ ਆਰਮੀ ਲੱਗੀ ਆ, ਤੁਹਾਡੀ ਆਰਮੀ ਲੱਗੀ ਆ ਭਰਾ, ਮੇਰੇ ਕੋਲ ਵੀਡੀਓ ਵੀ ਹੋਗੀ। ਤੁਹਾਡੀ ਆਰਮੀ ਵਾਲੇ ਨਾ ਐਂ ਬੈਠੇ ਆ, ਠੀਕ ਆ, ਕੁਛ ਵੀ ਨਹੀਂ ਕੀਤਾ, ਇੱਕ ਰੁਪਏ ਦਾ ਕੰਮ ਨਹੀਂ ਕੀਤਾ।
ਉਹਨਾਂ ਤੇ ਭਾਈ ਕੁਛ ਵੀ ਨਹੀਂ ਕੀਤਾ। ਉਹ ਵੀਰੇ ਮੇਰੀ ਗੱਲ ਸੁਣੋ ਸਰਦਾਰ ਜੀ, ਉਹਨਾਂ ਨੇ ਕੁਛ ਨਹੀਂ ਕੀਤਾ ਵੀਰੇ, ਉਹਨਾਂ 'ਚ ਬਿਲਕੁਲ ਉਹਨਾਂ ਨੇ ਕੋਈ ਉਹ ਨਹੀਂ ਕੀਤਾ, ਮਿਹਨਤ ਅਸੀਂ ਸਾਰੀ ਕੀਤੀ ਆ
ਨੁਕਸਾਨ ਕਿਹਨੂੰ ਆ? ਅਸੀਂ ਸਰਕਾਰਾਂ ਕੀ ਕਰਨੀ ਆ ਵੀਰੇ? ਵੀਰੇ ਤੁਸੀਂ ਕਹਿ ਸਕਦੇ ਆ ਨਾ ਉਹਨਾਂ ਨੂੰ ਕੰਮ ਕਰਾਓ, ਤੁਸੀਂ ਕਹਿ ਸਕਦੇ ਆ ਨਾ।
ਭਾਜੀ ਜੇ ਸੱਚੇ ਹੁੰਦੇ ਇੱਥੇ ਖੜਦੇ ਨਾ ਫਿਰ, ਫਿਰ ਗਾਇਬ ਹੋ ਗਿਆ ਉਹ।
ਖੜਦੇ ਆ, ਲੋਕ ਤੇ ਕਾਹਦੇ ਫਿਰਦੇ ਆ ਵੀਰੇ। ਸਾਡਾ ਜ਼ੋਰ ਲੱਗਿਆ, ਸਾਡੀਆਂ ਆਂਦਰਾਂ ਸੀ ਆਂਦਰਾਂ ਜ਼ੋਰ ਲੱਗਿਆ
ਜੇ ਸੱਚੇ ਹੁੰਦੇ ਖੜਦੇ ਨਾ।
ਭਾਜੀ ਅਸੀਂ ਦੁਪਹਿਰ ਦੀਆਂ ਦੁਕਾਨਾਂ ਬੰਦ ਕਰਕੇ ਇੱਥੇ ਲੱਗੇ ਹੋਏ ਆ।
ਤਾਂ ਕਹਿ ਰਹੇ ਗੱਲ।
ਕੀ ਆ ਸਾਰੀ ਸੌ ਰੁਪਏ ਦੀ ਜਾਲੀ ਨਹੀਂ ਘਰੇ ਲੈ ਜਾਣੀ ਆ।
ਸਾਰਿਆਂ ਦਾ ਕੰਮਕਾਰ ਛੱਡਿਆ ਸੀ ਆਪਣਾ।
ਭਾਜੀ ਸਾਡੀ ਕੋਈ ਜ਼ਮੀਨ ਨਹੀਂ, ਅਸੀਂ ਕਿਉਂ ਲੱਗਿਆ ਲੋਕਾਂ ਕਰਕੇ ਇੱਥੇ?
ਯਾਰ ਮੇਰੀ ਗੱਲ ਸੁਣੋ ਭਾਜੀ, ਸਿੱਧੀ ਇੱਕ ਸਾਫ ਸਾਡਾ ਅਭੀ ਚੁੱਪ, ਸਾਡਾ ਇੱਕ ਮਰਲਾ ਜ਼ਮੀਨ ਦਾ ਨਹੀਂ ਹੈਗਾ ਉੱਥੇ।
ਭਾਜੀ ਲੋਕਾਂ ਕਰੋੜਾਂ ਦੇ ਭਾਈਚਾਰਾ।
ਉੱਥੇ ਦੇਖੋ ਭਾਜੀ ਮੌਕੇ ਤੇ ਜਾ ਕੇ।
ਸਾਡੇ ਭੈਣ ਭਾਈ ਆ ਸਾਰੇ ਕਲੋਨੀ ਪਿੰਡ ਵਾਲੇ, ਅਸੀਂ ਨਾਲ ਇਹਨਾਂ ਦੇ ਨਾਲ ਹੈਗੇ ਆ, ਨਾਲ ਰਵਾਂਗੇ।
ਚਲੋ ਜ਼ਮੀਨ ਨਹੀਂ ਹੈਗੀ, ਜ਼ਮੀਰ ਤਾਂ ਹੈਗੀ ਆ।
ਇਹ ਪੰਜਾਬ ਆ, ਇਹ ਪੰਜਾਬ ਆ, ਪੰਜਾਬ ਜ਼ਮੀਰ ਜਾਗਦੀਆਂ ਵਾਲਾ ਪੰਜਾਬ, ਠੀਕ ਆ ਜੀ।
ਭਾਜੀ ਅਸੀਂ ਦੋ ਹਜ਼ਾਰ ਸਤਾਈ ਚ ਦੱਸਾਂਗੇ ਪੰਜਾਬ ਕੀ ਚੀਜ਼ ਆ, ਅਸੀਂ ਦੱਸਾਂਗੇ।
ਪੰਜਾਬ ਕੀ ਚੀਜ਼ ਆ, ਅਸੀਂ ਅੰਮ੍ਰਿਤਪਾਲ ਨੂੰ ਲਿਆਵਾਂਗੇ।
ਇੱਕ ਸਾਡਾ ਪੰਜਾਬ ਡੁੱਬ ਰਿਹਾ, ਇੱਕ ਸਾਡਾ ਪਾਕਿਸਤਾਨ ਡੁੱਬ ਰਿਹਾ।
ਸ੍ਰੀ ਅਕਾਲ।
ਸਤਲੁਜ ਦਰਿਆ ਤੇ ਲਗਾਤਾਰ ਬੰਨ ਬੰਨਣ ਦਾ ਕੰਮ ਜਾਰੀ ਹੈ, ਉੱਥੇ ਪ੍ਰਸ਼ਾਸਨ ਵੀ ਜਿਹੜੀ ਆਪਣੀ ਡਿਊਟੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ। ਸਾਡੇ ਨਾਲ ਐਸਡੀਐਮ ਮੈਡਮ ਮੌਜੂਦ ਨੇ। ਮੈਡਮ, ਕਿੱਦਾਂ ਦੀ ਸਥਿਤੀ ਹੁਣ ਜਿਹੜੀ ਆ ਸਤਲੁਜ ਦਰਿਆ ਤੇ ਬਣੀ ਹੋਈ ਹੈ?
ਅਜੇ ਅਸੀਂ ਬੰਨ ਨੂੰ ਮੋਨੀਟਰ ਕਰ ਰਹੇ ਹਾਂ, ਸਾਡੇ ਨਾਲ ਟੈਕਨੀਕਲ ਟੀਮਸ ਹੈਗੀਆਂ ਨੇ, ਉਹ ਚੈੱਕ ਕਰ ਰਹੀਆਂ ਨੇ।
ਜੀ
ਸਾਰੇ ਇੱਥੇ ਹੀ ਨੇ, ਪਿੰਡ ਵਾਲੇ ਵੀ ਸਾਥ ਦੇ ਰਹੇ ਨੇ, ਸਾਡਾ ਸਟਾਫ ਵੀ ਹੈਗਾ, ਤਾਂ ਵੀ ਆਰ ਮੋਨੀਟਰਿੰਗ it.
ਜੀ ਮੈਡਮ, ਕਿਹੜੀਆਂ ਕਿਹੜੀ ਕਿਹੜੀਆਂ ਟੀਮਾਂ ਇੱਥੇ ਬੁਲਾ ਲਈਆਂ ਗਈਆਂ? ਜਿਸ ਹਿਸਾਬ ਨਾਲ ਆਰਮੀ ਵੀ ਜਿਹੜੀ ਦਿਖਾਈ ਦਿੱਤੀ ਸੀ, ਐਨਡੀਆਰਐਫ ਦਿਖਾਈ ਦਿੱਤੀ ਸੀ, ਪੂਰੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ?
ਸਾਡੇ ਕੋਲ ਐਕਸੀਅਨ ਡਰੇਨੇਜ ਹੈਗੇ ਨੇ ਦੋ ਤਿੰਨ, ਉਹਨਾਂ ਦੇ ਨਾਲ S D Os and J Es and ਉਹਨਾਂ ਦੀ ਲੇਬਰ ਉਹ ਕਾਫੀ ਹੈ। ਬਾਕੀ ਪੀ ਡਬਲਿਊ ਡੀ ਦੇ ਤਿੰਨ ਐਕਸੀਅਨ, ਮੰਡੀ ਬੋਰਡ ਦੇ ਇੱਕ ਐਕਸੀਅਨ, ਸਾਰੇ ਇੱਥੇ ਹੀ ਨੇ।
ਜੀ ਮੈਡਮ, ਜਿੱਦਾਂ ਇਲਾਕਾ ਨਿਵਾਸੀਆਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਨ ਬੰਨਣ ਦੀ ਤਿਆਰੀ, ਜਿਹੜੀ ਬੰਨ ਬੰਨਿਆ ਜਾ ਰਿਹਾ, ਉਸ ਦੀ ਜਿਹੜੀ ਪ੍ਰਕਿਰਿਆ ਉਹਨੂੰ ਤੇਜ਼ ਕੀਤਾ ਜਾਵੇ।
ਲੱਗੇ ਹੋਏ ਆ ਜੀ। ਇੱਥੇ ਸਾਨੂੰ ਦਿੱਕਤ ਆ ਰਹੀ ਹੈ, ਅਸੀਂ ਕਈ ਵਾਰੀ ਇੱਥੇ ਵੀ ਰਿਕੁਐਸਟ ਕਰ ਲਈ, ਪਿੰਡ ਵਾਲਿਆਂ ਨੂੰ ਵੀ ਰਿਕੁਐਸਟ ਕਰ ਲਈ ਕਿ ਤੁਸੀਂ ਇਹਨੂੰ ਕਲੀਅਰ ਕਰਾ ਦਿਓ ਰਸਤੇ ਨੂੰ। ਸਾਡੇ ਜਿਹੜੇ ਪਿੱਛੋਂ ਆਰਮੀ ਵਾਲਿਆਂ ਨੂੰ ਵੀ ਇੱਥੇ ਪਹੁੰਚਣ 'ਚ ਇੱਕ ਕਿਲੋਮੀਟਰ ਦਾ ਰਸਤਾ ਹੀ ਉਹਨਾਂ ਨੇ ਡੇਢ ਘੰਟੇ 'ਚ ਟਰੈਵਲ ਕੀਤਾ ਅਤੇ ਅਲਟੀਮੇਟਲੀ ਉਹਨਾਂ ਨੂੰ ਤੁਰ ਕੇ ਹੀ ਆਉਣਾ ਪਿਆ ਕਿ ਇੱਥੇ ਗੱਡੀਆਂ ਅਤੇ ਮੋਟਰਸਾਈਕਲ ਬਹੁਤ ਲੱਗੇ ਹੋਏ ਸੀ ਪਿੰਡ ਵਾਲਿਆਂ ਦੇ। ਹੁਣ ਵੀ ਉੱਪਰ ਉਹ ਕੰਮ ਕਰਨ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ ਕਿਉਂਕਿ ਲੋਕ ਬਹੁਤ ਜ਼ਿਆਦਾ ਨੇ, ਤਾਂ ਅਸੀਂ ਵੇਟ ਕਰ ਰਹੇ ਹਾਂ ਕਿ ਥੋੜ੍ਹੇ ਥੋੜ੍ਹੇ ਲੋਕ ਘਟਣੇ ਸ਼ੁਰੂ ਹੋ ਜਾਣ ਤਾਂ ਫਿਰ ਅਸੀਂ ਆਪਣੀਆਂ ਟੈਕਨੀਕਲ ਟੀਮਸ ਨਾਲ ਕੰਮ ਕਰਾ ਲਈਏ। ਅਜੇ ਅਸੀਂ ਮੋਨੀਟਰ ਕਰ ਰਹੇ ਹਾਂ। Thank you.
Madam, ਸਥਿਤੀ ਪੂਰੀ ਕੰਟਰੋਲ ਦੇ ਵਿੱਚ ਹੈ?
ਅਜੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਤਾਂ ਇਹ ਐਸਡੀਐਮ ਸੀਗੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਅੱਜ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੀਆਂ ਧੀਆਂ ਹਰ ਪਾਸੇ ਜਿਹੜੀਆਂ ਉਹ ਦਿਖਾਈ ਦੇ ਰਹੀਆਂ। ਜੇ ਡੀਸੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉਹ ਵੀ ਲਗਾਤਾਰ ਜਿਹੜੀਆਂ ਹੜ੍ਹ ਦੇ ਹਾਲਾਤਾਂ ਦੇ ਵਿੱਚ ਜੂਝਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਚੰਡੀਗੜ੍ਹ ਦੇ ਵਿੱਚ ਗੱਲ ਕਰੀਏ ਤਾਂ ਕੱਲ੍ਹ ਮੋਹਾਲੀ ਦੇ ਵਿੱਚ ਵੀ ਜਿਹੜੀ ਆ ਇੱਕ ਜਿਹੜਾ ਨਦੀ ਆ ਉਫਾਨ ਤੇ ਆਈ ਸੀ, ਉੱਥੇ ਵੀ ਜਿਹੜੇ ਮੈਡਮ ਸੀਗੇ ਉਹ ਸਾਰੀ ਰਾਤ ਉਸ ਪੁਲ ਦੇ ਉੱਤੇ ਖੜ੍ਹੇ ਰਹੇ। ਤਾਂ ਹੁਣ ਲਗਾਤਾਰ ਪੰਜਾਬ ਦੀਆਂ ਧੀਆਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮੌਸਮ ਹੋ ਚੁੱਕਿਆ, ਪੂਰੀ ਰਾਤ ਹੋ ਚੁੱਕੀ ਹੈ, ਤਾਂ ਹੁਣ ਵੀ ਜਿਹੜੇ ਮੈਡਮ ਐਸਡੀਐਮ ਨੇ ਉਹ ਇੱਥੇ ਖੜ੍ਹੇ ਨਜ਼ਰ ਆ ਰਹੇ ਨੇ।